ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸਵੇਰ ਹੋ ਗਈ, ਨਹਾ ਧੋ ਲਏ ਆਪਾਂ, ਨਹਾ ਧੋ ਕੇ ਵਧੀਆ ਫਰੈਸ਼ ਹੋ ਗਏ। ਟਾਈਮ ਹੋ ਗਿਆ 6:30 ਦਾ। ਹੁਣ ਮਾੜਾ ਮੋਟਾ ਪ੍ਰਸਾਦਾ ਪਾਣੀ ਛਕਦੇ ਆਂ। ਪ੍ਰਸਾਦਾ ਪਾਣੀ ਛਕ ਕੇ ਆਪਣਾ ਤੇ ਫੇਰ ਨਿਕਲਦੇ ਆਂ ਅੱਗੇ ਨੂੰ। ਤੇ ਅੱਗੇ ਹੁਣ ਅੱਜ ਆ ਜਿਹੜਾ ਆਪਣਾ ਸਫ਼ਰ, ਅੱਜ ਆਪਣਾ ਜ਼ੋਰ ਲਵਾਊ ਸਫ਼ਰ ਆ ਪੂਰਾ। ਅੱਜ ਪੂਰਾ ਜ਼ੋਰ ਲੱਗਣਾ ਗਾ, ਕਿਉਂਕਿ ਅੱਜ ਆ ਜਿਹੜੀ ਚੜ੍ਹਾਈ ਸ਼ੁਰੂ ਹੋ ਜਾਣੀ ਆ। ਚਲੋ ਜੀ। ਆਹ ਲਓ ਪਿਆਰਿਓ, ਆਹ ਸਾਰਾ ਬਗੀਚਾ ਗਾ ਗੁਰੂ ਘਰ ਦਾ। ਆਹ ਲੰਗਰ ਹਾਲ ਆ ਇੱਧਰ ਸਾਹਮਣੇ। ਬਹੁਤ ਵੱਡਾ ਗੁਰੂ ਘਰ ਆ। ਪਿੱਛੇ ਮੱਝਾਂ ਵੀ ਰੱਖੀਆਂ ਹੋਈਆਂ ਨੇ, ਉਹ ਵੀ ਦੇਖਣ ਚੱਲਦੇ ਆ। ਮੱਝਾਂ ਵੀ ਰੱਖੀਆਂ ਹੋਈਆਂ, ਗਾਵਾਂ ਵੀ ਰੱਖੀਆਂ ਹੋਈਆਂ, ਘੋੜੇ ਵੀ ਰੱਖੇ ਹੋਏ ਨੇ। ਆ ਸਾਰੀ ਖੇਤੀ ਗੁਰੂ ਘਰ ਦੀ ਆ। ਉਹ ਬਾਜਰਾ ਕਿੱਡਾ ਕਿੱਡਾ, ਆਹ ਦੇਖੋ ਕਿੱਡਾ ਕਿੱਡਾ ਬਾਜਰਾ। ਇਹ ਬਾਬਾ ਕਹਿੰਦਾ ਸਪੈਸ਼ਲ ਬਰੀਡ ਆ, ਇਹ ਸਪੈਸ਼ਲ ਲਿਆਂਦੀ ਆ। ਆਹ ਦੇਖੋ, ਆਹ ਸਾਰੀ ਖੇਤੀ ਆਪ ਹੁੰਦੀ ਆ ਗੁਰੂ ਘਰ ਦੀ। ਦੇਖੋ, ਉਹ ਦੇਖੋ ਪਿਆਜ਼ ਹੀ ਪਿਆਜ਼ ਪਏ ਪਰੇ ਤੱਕ। ਇਹ ਸਾਰਾ ਲੰਗਰ ਹਾਲ ਆ। ਬਹੁਤ ਵੱਡਾ ਗੁਰੂ ਘਰ ਆ ਇਹ ਹਰਿਆਣੇ ਦੇ ਵਿੱਚ ਪੰਚਕੁਲਾ। ਇਹ ਹਰਖੋਵਾਲ ਵਾਲੇ ਨੇ ਜਿਹੜੇ ਸੰਤ, ਉਹਨਾਂ ਦਾ ਡੇਰਾ ਇਹ। ਆਹ ਸਾਰਾ ਏਰੀਆ ਪਿਆਰਿਓ ਮੈਸਾਂ ਦਾ ਗਾ। ਆਹ ਦੇਖੋ ਘੋੜਾ, ਇਹ ਬਹੁਤ ਕੱਦ ਕਾਠ ਹੈ ਘੋੜੇ ਦਾ। ਕੱਲ੍ਹ ਇਹਦੀਆਂ ਫੋਟੋਆਂ ਖਿੱਚੀ ਜਾਂਦੇ ਸੀ ਬੰਦੇ। ਉਹ ਸਾਰੀਆਂ ਮੱਝਾਂ ਹੀ ਨੇ ਆਹ ਜਿੱਥੇ ਸ਼ੈੱਡ ਪਾਇਆ ਹੋਇਆ, ਗਾਵਾਂ ਨੇ, ਵਲੈਤੀ ਗਾਵਾਂ। ਉਹ ਘੋੜੇ ਦੀ ਸੇਵਾ ਕਰੀ ਜਾਂਦਾ। ਆਹ ਦੇਖੋ ਸਿੰਘ। ਬਹੁਤ ਵੱਡਾ ਗੁਰੂ ਘਰ ਆ ਇਹ। ਆਹ ਦੇਖੋ ਕਮਾਦ ਬੀਜਿਆ ਹੋਇਆ, ਉਹ ਸਾਹਮਣੇ ਰਹਿ ਗਿਆ। ਆਹ ਦਰਬਾਰ ਸਾਹਿਬ ਰਹਿ ਗਿਆ, ਉਹ ਸਾਹਮਣੇ ਐਂਟਰੀ ਆ। ਆਹ ਲੰਗਰ ਹਾਲ ਆ। ਮੱਥਾ ਟੇਕ ਲਿਆ। ਅੰਦਰ ਦੀ ਵੀਡੀਓ ਨਹੀਂ ਆਪਾਂ ਦਿਖਾਉਂਦੇ ਹੁੰਦੇ, ਚੰਗਾ ਨਹੀਂ ਲੱਗਦਾ। ਅੰਦਰ ਦੀ ਦਿਖਾਉਣੀ ਵੀ ਨਹੀਂ ਚਾਹੀਦੀ, ਬਾਹਰੋਂ ਬਾਹਰੋਂ ਦਿਖਾ ਦੇਵੇ। ਗਿਆ ਘੋੜਾ। ਆਹ ਦੇਖੋ ਬਈ ਬਾਜਰਾ ਦੇਖੋ, ਉਹ ਨਾਲ ਕੰਧ ਆ ਗਈ, ਉਹ ਕੰਧ ਹੈਗੀ ਆ 10 ਫੁੱਟ ਦੀ। ਆਹਾ ਐਦੋਂ ਵੀ ਉੱਚਾ ਗਿਆ ਹੋਇਆ ਬਾਜਰਾ ਇਹ। ਇਹ ਘੱਟੋ ਘੱਟ ਨਹੀਂ, ਹਾਂ 15-16 ਫੁੱਟ ਉੱਚਾ ਗਾ। ਆਹ ਦੇਖੋ ਪਿਆਰਿਓ, ਆਹ ਦਰਬਾਰ ਆ, ਮਤਲਬ ਇੱਥੋਂ ਐਂਟਰੀ ਹੁੰਦੀ ਆ ਗੁਰੂ ਘਰ ਦੀ। ਆਹ ਦੇਖੋ ਕਿੰਨਾ ਵਧੀਆ ਸਜਾਇਆ ਹੋਇਆ ਬਗੀਚਾ ਦੇਖੋ। ਆਹ ਬਹੁਤ ਮਹਿੰਗੇ ਮਹਿੰਗੇ ਬੂਟੇ ਨੇ। ਆਹ ਦੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਸੰਗਤੋ, ਦਮਾਲਾ ਆਪਾਂ ਵਧੀਆ ਸ਼ਸਤਰ ਸਜਾ ਲਏ, ਚੱਕਰ ਸਜਾ ਲਿਆ ਤੇ ਹੁਣ ਆਪਾਂ ਚੱਲਦੇ ਆਂ। ਤੇ ਵਧੀਆ ਹਾਜ਼ਰੀ ਲੱਗ ਗਈ ਆਪਣੀ। ਸਵੇਰੇ ਨਹਾ ਧੋ ਕੇ ਉੱਠ ਕੇ ਇਸ਼ਨਾਨ ਕਰਕੇ ਚਾਹ ਪਾਣੀ ਪੀ ਕੇ ਫਿਰ ਆਪਾਂ ਦਰਬਾਰ ਸਾਹਿਬ 'ਚ, ਭੋਰਾ ਸਾਹਿਬ 'ਚ ਚਲੇ ਗਏ, ਉੱਥੇ ਧਿਆਨ ਲਾਇਆ ਥੋੜ੍ਹਾ ਜਿਹਾ। ਤੇ ਹੁਣ ਸਾਰਾ ਗੁਰਦੁਆਰਾ ਆਲੇ ਦੁਆਲੇ ਗੇੜਾ ਦੇ ਕੇ, ਬਹੁਤ ਵੱਡਾ ਗੁਰਦੁਆਰਾ, ਤੇ ਦਮਾਲੇ ਦੇ ਚੱਕਰ ਸਜਾ ਕੇ ਆਪਾਂ ਸਾਈਕਲ ਆਪਣਾ ਕਰ ਲਿਆ ਟੱਚ, ਫੇਰ ਸਮਾਨ ਲੱਦ ਲਿਆ ਉੱਪਰ। ਬਸ ਹੁਣ ਜਾ ਕੇ ਪ੍ਰਸਾਦੇ ਛਕਦੇ ਹਾਂ ਤੇ ਥੋੜ੍ਹੇ ਜਿਹੇ ਪ੍ਰਸਾਦੇ ਨਾਲ ਬਣਾ ਲੈਂਦੇ ਹਾਂ, ਭੁੱਖ ਲੱਗੂਗੀ, ਕਿਉਂਕਿ ਅੱਜ ਤੋਂ ਬਾਅਦ ਆਪਾਂ ਨੂੰ ਸ਼ਾਇਦ ਹੀ ਕੋਈ ਲੰਗਰ ਪ੍ਰਸਾਦਾ ਮਿਲੇ ਅੱਗੇ। ਅੱਗੇ ਤਾਂ ਗੁਰਦੁਆਰੇ ਬਹੁਤ ਘੱਟ ਨੇ। ਆਪਾਂ ਨਾਲ ਅੱਜ ਦੇ ਦਿਨ ਦਾ ਤਾਂ ਨਾਲ ਬਣਾ ਲੈਂਦੇ ਹਾਂ ਪ੍ਰਸਾਦਾ, ਅਚਾਰ ਲੈ ਲੈਂਦੇ ਹਾਂ ਨਾਲ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਸੰਤ ਨੇ ਹਰਖੋਵਾਲ ਵਾਲੇ, ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਇਹ ਹੰਸਾਲੀ ਵਾਲੇ ਨੇ। ਤੇ ਇੱਧਰ ਬਾਬਾ ਜੀ ਨੇ।
ਕਹਿੰਦਾ ਪੁੱਛ ਕੇ ਨਾ ਪੈਂਦੇ ਮਾਮਲੇ, ਭਾਬੀ ਮਾਰਦੀ ਹੈ ਕੋਲ ਬੁਲਾ ਕੇ।
ਹੂੰ
ਜਦ ਭਾਬੀ ਆਉਂਦੀ ਹੈ ਨਾ, ਮਹਾਰਾਜ ਮਾਫ ਕਰਨਾ, ਪਰ ਫਿਰ ਕੋਲ ਬੁਲਾ ਕੇ ਮਾਰ ਦਿੰਦੀ ਹੈ।
ਹੂੰ ਹਾਂ
ਆਏ ਹਾਏ ਹਾਏ, ਉਹਨੂੰ ਕਿਆ ਪਤਾ ਦਾ ਵੀ ਇਹ ਗੌਰਮੈਂਟ ਦੀ ਗੱਡੀ, ਨੰਬਰ ਲੱਗਿਆ ਵਾ, ਜੀਪ ਆਇਆ ਹੋਇਆ। ਉਹਨੇ ਕਿਹਾ ਵੀ ਅਸੀਂ ਇੱਥੇ ਬੈਠਦੇ ਹਾਂ।
ਹਾਂ
ਆਏ ਹਾਏ ਹਾਏ, ਓਹ ਦੇਖ ਲਓ ਗੱਡੀਆਂ ਵਿੱਚ ਗੱਡੀ ਖੜੀ ਕਰੀ ਨਹੀਂ, ਕਿੰਨੀ ਸਿਕਿਉਰਿਟੀ ਹੈ।
ਹੂੰ
ਉਹ ਇੰਨੀ ਸਿਕਿਉਰਿਟੀ ਹੁੰਦੇ ਹੋਏ ਵੀ ਦੇਖੋ ਉਹ ਬੰਦਾ ਉੱਥੇ ਪਹੁੰਚ ਗਿਆ ਰਿਮੋਟ ਲੈ ਕੇ, ਰਿਮੋਟ ਦਾ ਹੱਥ ਪਿੱਛੇ ਦਾ ਕਰਤਾ ਕਲਿਆਣ।
ਹਾਂ ਪਹੁੰਚ ਗਿਆ, ਪਹੁੰਚ ਗਿਆ ਜੀ। ਹਾਂ ਹਾਂ, ਚੱਲਣਾ ਹੀ ਆ।
ਉਹਨਾਂ ਦਾ ਚੱਲਣਾ ਹੀ ਤਾਂ, ਉਹ ਦੁਨੀਆ ਦਾ ਰਿਮੋਟ ਤਾਂ ਪਰਮਾਤਮਾ ਦੇ ਕੋਲ ਹੈ।
ਹਾਂ,
ਹੈਂ, ਪਰ ਜੇ ਜ਼ਰੂਰਤ ਉਹਨੇ ਤਾਂ ਚਲਾਉਂਦਾ, ਨਹੀਂ ਪਰਮਾਤਮਾ ਰਿਮੋਟ ਨਹੀਂ ਚਲਾਉਂਦਾ। ਜਦ ਗੱਡੀ ਦੀ ਆਪਸ ਵਿੱਚ ਟੱਕਰ ਹੁੰਦੀ ਆ, ਫਿਰ ਉੱਥੇ ਰਿਮੋਟ ਕੰਟਰੋਲ ਹੁੰਦਾ।
ਨਹੀਂ ਚਲਾਉਂਦਾ ਜੀ। ਹਾਂ, ਲਓ ਪਿਆਰਿਓ, ਆਪਾਂ ਹੁਣ ਚਾਲੇ ਪਾਤੇ, ਆਹ ਕਸਲੇ ਸਾਈਕਲ ਤੇ ਸਾਰਾ ਸਮਾਨ ਸੱਲਾ। ਚਲੋ ਜੀ, ਤੇ ਲੰਗਰ ਪ੍ਰਸਾਦਾ ਛਕ ਕੇ ਹੁਣ ਆਪਾਂ ਤਕਰੀਬਨ ਤਿਆਰ ਬਰ ਤਿਆਰ ਆ, ਹੁਣ ਚੱਲਦੇ ਆਂ ਅੱਗੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ, ਆਹ ਸਾਰਾ ਨਾ ਪਿੱਛੇ ਜੰਗਲ ਹੀ ਆ, ਫੋਰੈਸਟ। ਮਤਲਬ ਇਹ ਉਵੇਂ ਸ਼ਹਿਰ ਬਣਾਇਆ ਸੀ ਜਿਵੇਂ ਪਲਾਨ ਜਿਹਾ ਹੁੰਦਾ ਵੀ ਗਰੀਨਰੀ ਵੀ ਚਾਹੀਦੀ ਆ, ਹਰਿਆਲੀ ਵੀ ਚਾਹੀਦੀ ਆ। ਇਹਦੇ ਛੋਟੇ ਮੋਟੇ ਪੰਛੀ ਜਾਨਵਰ ਵੀ ਨੇ, ਮੋਰ ਮਾਰ ਇਹੋ ਜਿਹਾ ਕੁਛ ਤਾਂ ਆਮ ਆ, ਛੋਟੇ ਮੋਟੇ ਵੀ ਨੇ ਹੋਰ। ਆਹ ਦੇਖੋ, 15 ਅਗਸਤ ਕਰਕੇ ਝੰਡੇ ਹੀ ਝੰਡੇ ਪਏ ਨੇ ਰੋਡ ਤੇ। ਅਕਾਲ ਪਿਆਰਿਓ, ਟੂਲ ਪਲਾਜ਼ਾ ਤੇ ਪਹੁੰਚ ਗਏ ਆਪਾਂ, ਜਿਹੜਾ ਪੰਚਕੁਲਾ ਤੋਂ ਅੱਗੇ ਆਉਂਦਾ, ਪੰਜਾਬ ਤੋਂ ਪਿੱਛੇ। ਆਹ ਦੇਖੋ, ਆਹ ਕਿੰਨੇ ਟਰੱਕ ਖੜੇ। ਇਹ ਹੁਣ ਟੂਲ ਪਲਾਜ਼ਾ ਤੇ ਪਹੁੰਚ ਗਏ, ਕ੍ਰਾਸ ਕਰਨਾ ਟੂਲ ਪਲਾਜ਼ਾ। ਲਓ ਜੀ, ਸਾਈਕਲ, ਸਕੂਟਰ, ਮੋਟਰਸਾਈਕਲ ਦਾ ਇਹ ਫਾਇਦਾ, ਟੈਕਸ ਨਹੀਂ ਲੱਗਦਾ। ਸਭ ਤੋਂ ਸੌਖਾ ਸਫ਼ਰ ਆ ਸਾਈਕਲ ਤੇ ਸਕੂਟਰ ਮੋਟਰਸਾਈਕਲ ਦਾ। ਆਹ ਨਿਕਲ ਗਏ ਵੀ, ਉਹ ਚੱਲੇ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਆਪਾਂ ਨੂੰ ਵੀਰ ਮਿਲੇ ਨੇ ਇੱਕ ਰਸਤੇ 'ਚ। ਕੀ ਨਾਮ ਹੈ ਵੀਰੇ ਆਪਣਾ?
ਮੇਰਾ ਕੁਲਦੀਪ ਸਿੰਘ।
ਕੁਲਦੀਪ ਸਿੰਘ। ਇਹ ਨਾ ਇੱਥੇ ਫਾਰਮੇਸੀ 'ਚ ਲੱਗੇ ਹੋਏ ਨੇ, ਦਵਾਈਆਂ ਵਾਲੀ 'ਚ। ਤੇ ਆਹ ਬੱਦੀ, ਇਹ ਬਾਈ ਹੁਣ ਦੱਸਣਗੇ ਵੀ ਕਿਵੇਂ ਕਿਵੇਂ ਆ, ਕੀ ਹਿਸਾਬ ਕਿਤਾਬ ਆ। ਦੱਸਿਓ ਵੀਰੇ ਕਿਵੇਂ ਆ ਇਹ ਜਿੱਥੇ ਤੁਸੀਂ ਲੱਗੇ ਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ, ਬੇਸਿਕਲੀ ਅਗਰ ਤੁਸੀਂ ਕੋਈ ਸਟੱਡੀ ਕੀਤੀ ਹੈ, ਕੋਈ ਡਿਪਲੋਮਾ ਕੀਤਾ ਜਾਂ ਬੀਟੈਕ ਕੀਤੀ ਹੈ, ਤੇ ਤੁਹਾਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਆਪਣਾ ਕਿਸੇ ਵੀ ਕੰਪਨੀ ਦੇ ਵਿੱਚ ਆਪਣੀ ਪ੍ਰੋਫਾਈਲ, ਜਿਵੇਂ ਸਿਵਲ ਇੰਜੀਨੀਅਰ ਹੋ ਗਿਆ, ਮਕੈਨੀਕਲ ਹੋ ਗਿਆ, ਕੰਪਿਊਟਰ ਸਾਇੰਸ ਹੋ ਗਿਆ, ਤੁਸੀਂ ਕਿਤੇ ਵੀ ਤੁਸੀਂ ਅਪਲਾਈ ਕਰ ਲਓ। ਤੁਸੀਂ ਬੇਸਿਕ ਸੈਲਰੀ ਨੂੰ ਨਾ ਦੇਖੋ ਕਿ ਮੈਨੂੰ ਫਸਟ ਸੈਲਰੀ ਜਿਹੜੀ ਮਿਲ ਰਹੀ ਹੈ, ਮੈਨੂੰ 15,000 ਮਿਲ ਰਹੀ ਹੈ ਤੇ ਮੇਰਾ 15,000 ਦੇ ਨਾਲ ਗੁਜ਼ਾਰਾ ਨਹੀਂ ਚੱਲ ਰਿਹਾ। ਤੁਸੀਂ ਉਹਦੇ ਵਿੱਚ ਇਹ ਦੇਖਣਾ ਕਿ ਸਾਡਾ ਜਿਹੜਾ ਟਾਈਮ ਹੈਗਾ, ਅਸੀਂ ਉਹ ਟਾਈਮ 1 ਜਾਂ 2 ਸਾਲ 15,000, 15 ਜਾਂ 16, 17,000, 20,000, 22,000 ਦੇ ਵਿੱਚ ਅਸੀਂ ਕਿਵੇਂ ਕੱਢਣਾ ਹੈ। ਉਹ ਤੁਸੀਂ ਆਪਣਾ ਗੁਜ਼ਾਰਾ 1-2 ਸਾਲ ਕਰਨਾ। ਉਸ ਤੋਂ ਬਾਅਦ ਜਦੋਂ ਤੁਹਾਨੂੰ ਐਕਸਪੀਰੀਅੰਸ ਆ ਗਿਆ, ਐਸ ਪਰ ਤੁਸੀਂ ਉਹ ਕੰਪਨੀ ਲੀਵ ਕਰ ਦੋਗੇ, ਤੁਸੀਂ ਸਵਿਚ ਕਰ ਦੋਗੇ, ਤੁਸੀਂ ਅਦਰ ਕੰਪਨੀ 'ਚ ਚਲੇ ਜਾਓਗੇ। ਅਦਰ ਕੰਪਨੀ ਦੇ ਵਿੱਚ ਜਾ ਕੇ ਜਿੱਥੇ ਤੁਹਾਨੂੰ 15 ਮਿਲਦਾ ਸੀ, ਤੁਸੀਂ ਆਪਣਾ ਸੀਵੀ ਰੱਖੋਗੇ ਉਹਨਾਂ ਦੇ ਅੱਗੇ, ਤੁਹਾਨੂੰ ਉਹ 25 ਤੋਂ 30,000 ਸੈਕੰਡ ਜੋਬ ਤੁਹਾਨੂੰ ਮਿਲੇਗੀ। 2-3 ਸਾਲ ਤੁਸੀਂ ਉੱਥੇ ਕੱਟੋਗੇ, ਥੋੜਾ ਟਾਈਮ ਲੱਗੇਗਾ, ਫਿਰ ਤੁਸੀਂ ਜਾ ਕੇ 50 ਪਲੱਸ ਪਹੁੰਚੋਗੇ। ਮਤਲਬ ਥੋੜੀ ਮਿਹਨਤ ਕਰਨੀ ਪੈਣੀ ਹੈ। ਯਕਦਮ ਜੇ ਤੁਸੀਂ ਕਹੋਗੇ ਕਿ ਮੈਂ ਬੀਟੈਕ ਦੇ ਵਿੱਚ 7 ਲੱਖ ਰੁਪਏ ਲਗਾਇਆ ਤੇ ਮੈਨੂੰ ਘੱਟੋ ਘੱਟ ਵੀ 50-60 ਹਜ਼ਾਰ ਰੁਪਏ ਸੈਲਰੀ ਚਾਹੀਦੀ ਹੈ, ਯਕਦਮ ਕੋਈ ਕਿਸੇ ਨੂੰ ਨਹੀਂ ਮਿਲਦੀ। ਹਾਂ, ਅਗਰ ਤੁਸੀਂ ਵੈਲ ਐਜੂਕੇਟਡ ਹੋ, ਤੁਸੀਂ ਬੀਟੈਕ ਦੇ ਵਿੱਚ ਤੁਸੀਂ 90% ਲੈ ਕੇ ਪਾਸ ਹੋਏ ਹੋ ਤੇ ਤੁਹਾਨੂੰ ਕੰਪਨੀ ਪਲੇਸਮੈਂਟ ਦਿੰਦੀ ਹੈ ਤੇ ਤੁਸੀਂ ਜੁਆਇਨ ਕਰ ਲੈਂਦੇ ਹੋ, ਫਿਰ ਤੁਹਾਡਾ ਪੈਕੇਜ ਅੱਛਾ ਲੱਗਦਾ ਹੈ। ਅਦਰਵਾਈਜ਼ ਜਿਹੜੇ ਬੇਸਿਕ, ਜਿਹੜੇ ਨਾਰਮਲ ਘਰ ਦੇ ਮੁੰਡੇ ਹੈਗੇ ਨੇ, ਮਤਲਬ ਹਾਈ ਫਾਈ ਨਹੀਂ ਹੈਗੇ, ਉਹ ਤੁਸੀਂ ਬੇਸਿਕ ਤੋਂ ਵੀ ਸਟਾਰਟ ਕਰੋਗੇ ਤੇ ਤੁਸੀਂ ਬਹੁਤ ਵਧੀਆ ਅੱਗੇ ਜਾ ਕੇ ਗਰੋਥ ਕਰ ਪਾਓਗੇ।
ਬਾਈ, ਪੰਜਾਬ ਨਾਲੋਂ ਇੱਧਰ ਜ਼ਿਆਦਾ ਕੰਪਨੀਆਂ ਨੇ?
ਇੱਥੇ ਘੱਟੋ ਘੱਟ ਵੀ 5000 ਕੰਪਨੀ ਹੋਣੀ ਹੈ ਫਾਰਮੇਸੀ ਦੇ ਵਿੱਚ, ਫਾਰਮੇਸੀ ਨਾਨ।
ਮਤਲਬ ਪੰਜਾਬ 'ਚ ਜਿਹੜੇ ਮੁੰਡੇ ਮੈਡੀਕਲ ਲਾਈਨ ਕਰਦੇ ਨੇ, ਉਹ ਜਿੰਨੇ ਇੱਧਰ ਆ ਜਾਣ ਉਨੇ ਹੀ ਥੋੜੇ ਨੇ, ਹਨਾ?
ਹਾਂਜੀ, ਉਨੇ ਹੀ ਥੋੜ੍ਹਾ। ਹਿਮਾਚਲ ਦੇ ਵਿੱਚ ਜਿੰਨੇ ਮੁੰਡੇ ਕੈਂਡੀਡੇਟ ਸਾਰੇ ਹੀ ਫਾਰਮੇਸੀ ਲਾਈਨ ਦੇ ਵਿੱਚ ਹੈ। ਜਿਨ੍ਹਾਂ ਨੇ ਬੀਬੀਏ ਕੀਤੀ ਹੈ, ਉਹ ਪਰਚੇਜ 'ਚ ਚੱਲ ਜਾਂਦਾ। ਜਿਨ੍ਹਾਂ ਨੇ ਬੀਐਸਸੀ ਕੀਤੀ ਹੈ, ਜਿਨ੍ਹਾਂ ਨੇ ਆਪਣੇ ਨੋਨ ਮੈਡੀਕਲ ਤੋਂ ਕਰਕੇ ਅੱਗੇ ਕਰ ਲੈਂਦੇ ਆ, pharmacy, D pharmacy, B pharmacy ਕਰ ਲੈਂਦੇ ਆ, ਉੱਥੇ ਆਣ ਕੇ ਜੁਆਇਨ ਕਰ ਲੈਂਦੇ ਆ, ਫਿਰ ਗਰੋਥ ਉਹਨਾਂ ਦੀ ਬਹੁਤ ਵਧੀਆ ਜਾਂਦੀ ਹੈ।
ਜੁਆਇਨ ਕਰ ਲੈਂਦੇ। ਬਾਈ, ਤੁਸੀਂ ਕੀ ਦੱਸਿਆ ਸੀਗਾ, ਕਿਹੜੇ ਪਿੰਡੋਂ ਹੋ ਤੁਸੀਂ?
ਮੈਂ ਪਠਾਨਕੋਟ ਤੋਂ ਹਾਂ। ਮੈਨੂੰ ਹਾਂਜੀ, ਮੈਂ 7 ਸਾਲ ਜੋਬ ਕੀਤੀ ਹੈ ਦਿੱਲੀ।
ਪਠਾਨਕੋਟ ਤੋਂ।
ਦਿੱਲੀ ਤੋਂ ਬਾਅਦ ਮੈਂ ਚੰਡੀਗੜ੍ਹ ਜੁਆਇਨ ਕਰ ਲਿਆ ਸੀ।
ਠੀਕ ਆ ਜੀ।
ਤੇ ਹੁਣ ਮੈਂ ਚੰਡੀਗੜ੍ਹ 3 ਸਾਲ ਰਹਿਣਾ ਪਿਆ, ਵਧੀਆ ਗੁਜ਼ਾਰਾ ਚੱਲਦਾ ਪਿਆ ਆਪਣਾ, ਸਭ ਕੁਝ ਪਰਮਾਤਮਾ ਨੇ ਸਭ ਕੁਝ ਦਿੱਤਾ ਹੋਇਆ। ਹਾਂਜੀ।
ਠੀਕ ਆ ਪਿਆਰਿਓ, ਇਹੀ ਜਾਣਕਾਰੀ ਹੈ ਵੀ ਜਿਹੜੇ ਮੁੰਡੇ ਆਪਣੇ ਮੈਡੀਕਲ ਲਾਈਨ 'ਚ ਨੇ ਨਾ, ਉਹ ਇੱਧਰ ਨੂੰ ਨਿਕਲੋ। ਨਾਲੇ ਤਾਂ ਆਪਣਾ ਸ਼ਹਿਰ ਛੱਡਿਆ ਜਾਂਦਾ, ਸ਼ਹਿਰ ਛੱਡ ਕੇ ਜਦੋਂ ਬਾਹਰ ਆਉਂਦੇ ਆ ਬਹੁਤ ਕੁਝ ਪਤਾ ਲੱਗਦਾ। ਮਤਲਬ ਐ ਹੌਲੀ ਹੌਲੀ ਆ, 3-4 ਸਾਲਾਂ 'ਚ ਇਹ ਨਹੀਂ ਵੀ ਆਪਾਂ ਕਾਲਜ ਤੋਂ ਹਟੇ, ਹਟਣ ਸਾਰ ਹੀ ਆਪਾਂ ਨੂੰ ਬਈ ਤਰੱਕੀ ਹੋ ਜਾਊਗੀ। 2-3 ਸਾਲ ਲਾਉਣੇ ਪੈਂਦੇ ਆ, ਮਿਹਨਤ ਕਰਨੀ ਪੈਂਦੀ ਆ ਫੇਰ।
ਬਿਲਕੁਲ ਬਿਲਕੁਲ।
ਚਲੋ ਠੀਕ ਆ ਬਾਈ ਜੀ।
ਠੀਕ ਹੈ ਬਾ, ਸਤਿ ਸ਼੍ਰੀ ਅਕਾਲ।
ਆਹ ਲਓ ਪਿਆਰਿਓ, ਜਿਹੜਾ ਬਾਈ ਮਿਲਿਆ ਸੀ ਨਾ, ਬਹੁਤ ਗੱਲਾਂ ਕਰੀਆਂ ਉਹਦੇ ਤੇ ਬੰਦ ਕੈਮਰੇ 'ਚ, ਕੈਮਰੇ ਤਾਂ ਥੋੜੀਆਂ ਕਰੀਆਂ। ਬੜੀ ਨੇ ਬੜੀ ਮਿਹਨਤ ਕਰੀ ਬਾਈ ਨੇ। 12,000 ਤੋਂ ਤਨਖਾਹ ਕਰਦੇ ਕਰਦੇ ਨੇ 18, 20, 30, ਹੁਣ ਲੱਖ ਲੱਖ ਰੁਪਏ ਦਾ ਪੈਕੇਜ ਆ ਬਾਈ ਦਾ। 10 ਸਾਲ ਦੀ ਮਿਹਨਤ ਆ। ਆਪਾਂ ਨੂੰ ਸੇਬ ਦੇ ਗਿਆ ਬਾਈ ਨਾਲੇ, ਹੁਣ ਸੇਬ ਖਾਈ ਜਾਂਦੇ ਆ, ਫਿਰ ਚੱਲਦੇ ਆ ਅੱਗੇ। ਆਹ ਦੇਖੋ ਪਿਆਰਿਓ, ਉਹ ਚੜ੍ਹਾਈ ਚੜ੍ਹ ਕੇ ਆਏ ਆ। ਉਹ ਦੇਖੋ ਪੁਲ ਕੋਲੋਂ ਗੱਡੀਆਂ ਆਉਂਦੀਆਂ ਨਾ ਥੱਲਿਓਂ, ਉੱਥੋਂ ਚੜ੍ਹਾਈ ਚੜ੍ਹਦੇ ਆਏ ਆ। ਚੜ੍ਹਦੇ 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 ਇੱਧਰ ਨੂੰ ਜਾਣਾ। ਬਹੁਤ ਤਿੱਖੀ ਚੜ੍ਹਾਈ ਸੀ। ਪਿੱਛੇ ਪੰਜੌਰ ਦੀ ਨਾ ਫਰੂਟ ਮੰਡੀ ਸੀ, ਇਹ ਤਾਂ ਟਰੱਕ ਖੜੇ ਨੇ ਇੰਨੇ। ਪੂਰੇ ਤੀਜਾ ਗੇਅਰ ਆ, ਮੂਹਰੇ ਦੂਜਾ, ਪਿੱਛੇ ਤੀਜਾ, ਛੋਟੇ ਗੇਅਰਾਂ 'ਚ ਹੋ ਗਿਆ ਸਾਈਕਲ, ਬਹੁਤ ਜ਼ੋਰ ਲੱਗਿਆ ਹੁਣ। ਆਹ ਦੇਖੋ, ਹੁਣ ਤਾਂ ਐਂ ਸਾਹ ਲੈ ਲੈ ਕੇ ਹੌਲੀ ਹੌਲੀ ਜਾ ਜਾਣਾ, ਕਿਉਂਕਿ ਚੜਾਈਆਂ ਨੇ ਨਾ। ਆਹ ਦੇਖੋ ਪਿਆਰਿਓ, ਆਹ ਜਿਹੜੇ ਪੈਪ ਲਾਏ ਹੋਏ ਆ ਨਾ ਇਹ 'ਚ, ਆਹ ਇਹ ਪੈਪ ਤਾਂ ਲਾਏ ਹੋਏ ਨੇ, ਜਦੋਂ ਪਹਾੜਾਂ ਦੇ ਉੱਤੇ ਮੀਂਹ ਪੈਂਦਾ, ਪਾਣੀ ਰਿਸਦਾ, ਇਹ ਪਾਣੀ ਰਿਸ ਰਿਸ ਕੇ ਫਿਰ ਆਹ ਪੈਪਾਂ ਰਾਹੀਂ ਥੱਲੇ ਬਾਹਰ ਆ ਜਾਂਦਾ। ਜੇ ਪੈਪ ਨਾ ਹੋਣ ਤਾਂ ਪਾਣੀ ਰਿਸ ਰਿਸ ਕੇ ਰਿਸ ਰਿਸ ਕੇ ਕੰਧ ਸਿੱਟ ਦਵੇ। ਇਸ ਕਰਕੇ ਲਾਉਣੇ ਜ਼ਰੂਰੀ ਹੁੰਦੇ ਨੇ। ਲਓ ਪਿਆਰਿਓ, ਪੈਡਲ ਮਾਰਦੇ ਮਾਰਦੇ ਪਹਿਲੇ ਗੇਅਰ 'ਚ ਜਮਾਂ ਹੀ ਛੋਟੀਆਂ ਗਰਾਰੀਆਂ 'ਚ, ਅੱਗੇ ਵਾਲਾ ਵੀ ਪਿੱਛੇ ਵਾਲਾ ਵੀ, ਉਹ ਜਿੱਥੋਂ ਮੋੜ ਘੁੰਮਦਾ ਉਹ ਘੁੰਮ ਕੇ ਉਦੋਂ ਬਾਅਦ ਇੱਕ ਹੋਰ ਘੁੰਮਦਾ, ਉੱਥੋਂ ਸ਼ੁਰੂ ਕਰਿਆ ਸੀ। ਉੱਥੋਂ ਮਾਰਦੇ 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 ਇੱਕ ਝੁੱਟੀ ਦੇ ਵਿੱਚ ਉਰੇ ਆ ਗਏ। ਅੱਧਾ ਕਿਲੋਮੀਟਰ ਬਣਦਾ ਉਹ ਇਹ ਇੱਕ ਝੁੱਟੀ ਦੇ ਵਿੱਚ, ਪਰ ਸਾਹੋ ਸਾਹ ਹੋ ਜਾਂਦਾ ਬੰਦਾ। ਨਾਲੇ ਤਾਂ ਗੁਰਦਿਆਂ ਦੀ ਪ੍ਰੈਕਟਿਸ, ਨਾਲੇ ਦਿਲ ਦੀ ਧੜਕਣ ਚੱਲਣ ਲੱਗ ਜਾਂਦੀ ਆ, ਮਤਲਬ ਬੰਦਾ ਪੂਰਾ ਫਿਲਟਰ ਹੋ ਜਾਂਦਾ। ਚਲੋ ਜੀ, ਹੁਣ ਇੱਧਰ ਨੂੰ ਜਾਣਾ ਅੱਗੇ ਨੂੰ।
ਚਲੋ ਬਾਈ, ਇੱਥੇ ਕੁ ਬਹਿ ਗਏ। ਇੱਥੋਂ ਸੋਲਨ ਨਾ 41 ਕਿਲੋਮੀਟਰ ਅੱਗੇ ਆ। ਇੱਥੇ ਸਾਰੇ ਆਹ ਦੇਖੋ, ਸਾਰਾ ਇੱਥੇ ਆ ਪਿੱਛੇ ਤੂੜੀ ਦੀਆਂ ਦੁਕਾਨਾਂ ਨੇ। ਆਹ ਟਰੱਕ ਖੜੇ ਨੇ ਤੂੜੀ ਵਾਲੇ। ਤੂੜੀ ਇੱਥੇ ਆਉਂਦੀ ਆ, ਇੱਥੋਂ ਫਿਰ ਅੱਗੇ ਸਪਲਾਈ ਹੁੰਦੀ ਹੋਣੀ ਆ। ਪੰਜਾਬ ਤੋਂ ਆਉਂਦੀ ਆ, ਪੰਜਾਬ ਦੇ ਟਰੈਕਟਰ ਖੜੇ ਨੇ। ਆਹ ਲਓ ਵੀ, ਹਿਮਾਚਲ ਪ੍ਰਦੇਸ਼ ਮੇਂ ਆਪਕਾ ਸਵਾਗਤ ਹੈ। ਆਹ ਲਓ, ਆਹ ਗੇਟ ਆ ਹਿਮਾਚਲ ਦਾ। ਹੁਣ ਆਪਾਂ ਵੜ ਗਏ ਦੇਵ ਭੂਮੀ। ਲਓ ਜੀ, ਹਿਮਾਚਲ ਵੜਦੇ ਸਾਰ ਹੀ ਥੋੜਾ ਜਿਹਾ ਕੁਦਰਤ ਨੇ ਸਵਾਗਤ ਕਰਤਾ। ਮਾੜੀ ਜੀ ਉੱਪਰ ਆ ਦੇਖੋ ਬੱਦਲੀ ਆ ਗਈ, ਠੰਡੀ ਠੰਡੀ ਹਵਾ ਚੱਲਣ ਲੱਗ ਗਈ ਵੜਦੇ ਸਾਰ ਹੀ। ਉਹ ਰਹਿ ਗਿਆ ਪਿੱਛੇ ਗੇਟ ਹਿਮਾਚਲ ਦਾ। ਅਕਾਲ। ਲਓ ਪਿਆਰਿਓ, ਆਪਾਂ ਪਹੁੰਚ ਗਏ ਸ਼ਹਿਰ ਪਰਮਾਣੂ। ਉਹ ਦੇਖੋ ਉੱਪਰ ਤੱਕ, ਉਹ ਜਿੱਥੇ ਦਿਖਦਾ ਆਹਾ ਪੁਲ ਜਿਹਾ, ਆਪਾਂ ਇੱਥੋਂ ਦੀ ਜਾਣਾ, ਇੱਥੋਂ ਦੀ ਆਹ ਪੁਲ ਜੇ ਤੋਂ ਦੀ। ਆਹ ਦੇਖੋ ਪਿਆਰਿਓ, ਹੈਗਾ ਤਾਂ ਰਿਸਕੀ ਕੰਮ ਆ ਇੱਕ ਤਰ੍ਹਾਂ ਦਾ। ਆਹ ਪਹਾੜ ਜਿਹਾ ਜਮਾਂ ਹੀ ਨਾਲ ਹੀ ਆ। ਆਹ ਇੱਥੋਂ ਇਹਨਾਂ ਨੇ ਪੱਕਾ ਕਰਿਆ ਹੋਇਆ, ਪਰ ਕੁਛ ਨਹੀਂ ਪਤਾ ਇਹਦਾ ਕੀ ਭਰੋਸਾ, ਰੱਬ ਭਰੋਸੇ ਆ। ਥੱਲਿਓਂ ਮਾੜਾ ਜਿਹਾ ਵੱਡਾ ਵੱਟਾ ਖਿਸਕਿਆ, ਸਾਰੀ ਪਹਾੜੀ ਥੱਲੇ। ਦੇਖ ਲਓ ਕਿੱਡਾ ਹੋਟਲ ਆ। ਐਂ ਗਿਰਦੇ ਨੇ ਜਿਹੜੇ ਹੋਟਲ ਆਪਾਂ ਦੇਖਦੇ ਆ, ਆਪਾਂ ਡਰ ਜਾਂਦੇ, ਉਹ ਐਂ ਹੁੰਦੇ ਨੇ ਜ਼ਿਆਦਾ ਹਾਈਵੇਆਂ ਤੇ। ਆਹ ਦੇਖੋ ਪਿਆਰਿਓ, ਇਹ ਸਾਰਾ ਮਲਬਾ ਨਾ ਬਰਸਾਤਾਂ 'ਚ ਆਇਆ ਹੋਇਆ ਉਹ ਉੱਪਰੋਂ। ਹੁਣ ਤਾਂ ਦੇਖੋ ਪਾਣੀ ਘਟ ਗਿਆ, ਬਰਸਾਤਾਂ 'ਚ ਦੇਖ ਲਓ ਇਹ ਸਾਰਾ ਮਲਬਾ ਉਹੀ ਲੈ ਕੇ ਆਇਆ ਹੋਇਆ ਪਾਣੀ। ਪਿਆਰਿਓ, ਪਰਮਾਣੂ ਸ਼ਹਿਰ ਦੇ ਚੈੱਕ ਪੋਸਟ, ਪਰਮਾਣੂ ਸ਼ਹਿਰ ਤੋਂ ਨਿਕਲਣ ਲੱਗਿਆ, ਇਹ ਚੈੱਕ ਪੋਸਟ ਆ ਜਿੱਥੇ ਇਹ ਟੂਲ ਲੈਂਦੇ ਨੇ। ਆਹ ਦੇਖੋ ਇੱਥੇ ਇਦਾਂ ਰਸ ਪਿਆ ਹੋਇਆ। ਆਹ ਲਓ ਦੇਖੋ ਇੱਥੇ ਆਏ ਆ, ਆਹ ਉੱਪਰ ਬੱਦਲ ਆ ਗਿਆ, ਬੱਦਲ ਨਾਲ ਠੰਡੀ ਠੰਡੀ ਹਵਾ ਚੱਲਣ ਲੱਗ ਗਈ। ਆਹ ਦੇਖੋ, ਇੱਥੇ ਕੁਛ ਨਹੀਂ ਪਤਾ ਕਿਹੜੇ ਵੇਲੇ ਕੀ ਹੋ ਜੇ, ਕਿਹੜੇ ਵੇਲੇ ਬੱਦਲ ਆ ਜੇ। ਆਹ ਦੇਖੋ ਸਾਹਮਣੇ ਦੇਖੋ ਕਿਵੇਂ ਬੱਦਲ ਹੀ ਬੱਦਲ ਹੋਇਆ ਪਿਆ। ਹੁਣ ਦੇਖਦੇ ਆ ਇੱਥੇ 10-15 ਮਿੰਟ, ਜੇ ਮੀਂਹ ਨਾ ਆਇਆ ਫਿਰ ਚੱਲਦੇ ਆ। ਪਿਆਰਿਓ, ਆਹ ਚੌਂਕ ਬਣ ਗਿਆ ਉਰੇ। ਆਹ ਥੱਲੇ ਨੂੰ ਜਾਂਦਾ ਸ਼ਿਮਲਾ ਸੋਲਨ, ਆਹ ਪਰਮਾਣੂ ਸ਼ਹਿਰ 'ਚ ਚਲੇ ਜਾਂਦਾ ਹੈਗਾ। ਇਧਰੋਂ ਆਪਾਂ ਆਏ ਆ ਥੱਲਿਓਂ, ਉਹ ਉਧਰੋਂ ਬਹੁਤ ਡੂੰਘਾ ਆਏ ਆ ਥੱਲਿਓਂ, ਇੱਧਰ ਨੂੰ ਜਾਣਾ ਹੁਣ ਆਪਾਂ। ਆਹ ਦੇਖੋ ਪਿਆਰਿਓ ਕਿੱਥੇ ਹੋਟਲ ਬਣਿਆ ਹੋਇਆ।
ਦੇਖ ਜਮਾਂ ਟੀਸੀ ਤੇ ਕਿੰਨੀ ਉਚਾਈ ਤੇ ਬਣਿਆ ਹੋਇਆ, ਬਹੁਤ ਹਵਾ ਚੱਲਦੀ ਹੋਣੀ ਆ ਉਰੇ। ਆਹ ਲੋ ਪਿਆਰਿਓ, ਉਹ ਜਿਹੜਾ ਹੋਟਲ ਦਿਖਾਇਆ ਸੀ, ਆਹ ਦੇਖੋ, ਇਹਨੂੰ ਐ ਨਾ ਲਿਫਟ ਲੱਗੀ ਹੋਈ ਆ, ਆਹ ਦੇ ਆਹ ਆਉਂਦੀ ਲਿਫਟ, ਇਹ ਉੱਪਰੋਂ ਆਈ ਆ, ਇਹਦੇ 'ਚ ਬੰਦੇ ਲੈ ਕੇ ਜਾਂਦੇ ਆ ਉੱਤੇ ਤੇ ਉੱਤੋਂ ਥੱਲੇ। ਹੋਟਲ 'ਚ ਆਪਾਂ ਕਿੰਨੀ ਵਾਟ ਆ ਗਏ। ਇਹ ਹੋਟਲ ਜਿਹਾ ਘੁੰਮ ਘੁੰਮ ਕੇ ਉਹੀ ਪਹਾੜੀ ਜਿਹੀ ਆਈ ਜਾਂਦੀ ਆ। ਆਹ ਢਾਬੇ ਤੇ ਰੁਕ ਗਏ, ਰੋਟੀ ਆਪਾਂ ਗੁਰਦੁਆਰਿਓਂ ਬਣਾ ਕੇ ਲਿਆਏ ਸੀ, ਦੋ ਨਾਲ ਚਾਰ ਆਪਣਾ ਨਿੰਬੂ ਦਾ। ਆਹ ਦੇਖੋ, ਹੁਣ ਆਪਾਂ ਅੱਗੇ ਨੂੰ ਚੱਲਦੇ ਹਾਂ। ਸਰੀਰ ਬਾਹਲਾ ਡਾਊਨ ਹੋ ਗਿਆ ਸੀ, ਚੜ੍ਹਾਈ ਬਾਹਲੀ ਸੀ ਨਾ, ਪਰਮਾਣੂ ਤੋਂ ਇਹੋ ਜਿਹੀ ਚੜ੍ਹਾਈ ਸੀਗੀ, ਇਹੋ ਜਿਹੀ ਚੜ੍ਹਾਈ ਸੀ। ਉੱਤੋਂ ਮੀਂਹ ਪੈਣ ਲੱਗ ਗਿਆ। ਮੀਂਹ ਪੈਂਦੇ ਫਿਰ ਮੈਂ ਸਾਈਕਲ ਨਹੀਂ ਚਲਾਇਆ ਕਿਉਂਕਿ ਗਰਮ ਸਰਦ ਹੋ ਜਾਣਾ ਸੀ, ਪਰ ਮੈਂ ਤੋਰ ਲਿਆ, ਤੋਰ ਕੇ ਲਿਆਇਆ ਉਰੇ ਤੱਕ। ਲਓ ਪਿਆਰਿਓ, ਇੱਥੇ ਚਾਹ ਪੀਣ ਰੁਕੇ ਸੀ, ਪ੍ਰਸਾਦਾ ਖਾਣ, ਉਦੋਂ ਮੀਂਹ ਪੈਂਦਾ ਸੀ, ਵਿੱਚ ਦੀ ਹਟ ਗਿਆ ਸੀ, ਆ ਹੁਣ ਫੇਰ ਪੈਣ ਲੱਗ ਗਿਆ। ਲਓ, ਅੱਜ ਪਹਾੜਾਂ ਨੇ ਆਪਣਾ ਡਾਟ ਕਢਾਇਆ, ਬਹੁਤ ਚੜ੍ਹਾਈ ਸੀ। ਉਹ ਮੁੜ ਗਿਆ ਟਾਇਰ ਉਹਦਾ, ਉਹ ਨਹੀਂ ਨਾ ਬਣਿਆ, ਪ੍ਰੈਸ਼ਰ ਨਹੀਂ ਬਣਿਆ। ਆਹ ਦੇਖੋ, ਐ ਡਾਟ ਪੈਂਦਾ ਇੱਥੇ, ਸਾਈਕਲਾਂ ਦਾ ਤਾਂ ਪੈਣਾ ਹੀ ਆ। ਆਹ ਖੜਾ ਗਏ ਸਾਈਕਲ ਆਪਾਂ, ਇੱਥੇ ਖਾਸਾ ਚਿਰ ਰੁਕੇ ਰਹੇ, ਸਵਾ ਘੰਟਾ, ਕਿਉਂਕਿ ਮੀਂਹ ਪੈਣ ਲੱਗ ਗਿਆ ਸੀਗਾ, ਥੱਕੇ ਹੋਏ ਸੀ, ਨਾਲੇ ਪ੍ਰਸਾਦਾ ਛਕ ਲਿਆ, ਨਾਲੇ ਚਾਹ ਪੀ ਲਈ। ਇੱਥੇ ਰੁਕੇ ਹੋਏ ਸੀ ਰਿਵਰ ਵਿਊ ਸਨੈਕ ਪੁਆਇੰਟ, 10 ਰੁਪਏ ਬਸ ਲੱਗੇ ਆਪਣੇ ਚਾਹ ਦੇ। ਰੋਟੀ ਤਾਂ ਆਪਾਂ ਗੁਰਦੁਆਰਿਓਂ ਬਣਾ ਕੇ ਲਿਆਏ ਸੀ। ਲਓ ਦੇਖੋ ਪਿਆਰਿਓ, ਮੀਂਹ ਪੈਣ ਤੋਂ ਬਾਅਦ ਦੇਖੋ ਕਿਵੇਂ ਹੋ ਗਿਆ ਮੌਸਮ। ਉਹ ਦੇਖੋ ਬੱਦਲ ਕਿਵੇਂ ਚਲੇ ਗਏ ਉੱਪਰ। ਆ ਲਓ ਪਿਆਰਿਓ, ਬਾਈ ਇੰਨੀ ਕੀ ਸਪੀਡ ਤੇ ਹੀ ਚੱਲਦਾ ਉਰੇ ਤਾਂ ਸਾਈਕਲ, ਪਹਿਲਾ ਗੇਅਰ ਆ, ਐਂ ਬਸ ਹੌਲੀ ਹੌਲੀ। ਬਸ। ਮੀਂਹ ਨੇ ਬਹੁਤ ਪਰੇਸ਼ਾਨ ਕਰਿਆ ਅੱਜ, ਬਹੁਤ ਪਈ ਜਾਂਦਾ ਪਈ ਜਾਂਦਾ ਪਈ ਜਾਂਦਾ। ਆ ਬਾਈਆਂ ਕੋਲ ਰੁਕੇ ਹੋਏ ਆ ਆਪਾਂ, ਜੰਮੂ ਦੇ ਆਏ ਬਾਈ। ਮਾੜਾ ਜਿਹਾ ਮੀਂਹ ਪੈਂਦਾ ਸੀ, ਇੱਥੇ ਰੁਕ ਗਏ ਆਪਾਂ। ਕਿਹੜਾ ਪਿੰਡ ਦੱਸਿਆ ਬਾਈ?
ਸਤਵਾਰੀ।
ਸਤਵਾਰੀ?
ਸਤਵਾਰੀ ਜੰਮੂ।
ਵੈਸੇ ਮੈਂ ਸੁਣਿਆ ਨਹੀਂ ਸੀਗਾ ਬਾਈ, ਹੁਣ ਦੇਖੂੰਗਾ, ਜ਼ਰੂਰ ਦੇਖੂੰਗਾ ਗੂਗਲ ਤੇ।
ਲਾਇਓ ਚੱਕਰ।
ਹਾਂ, ਦੇਖੂੰਗਾ ਗੂਗਲ ਤੇ। ਲਓ ਜੀ, ਮੀਂਹ ਹਟ ਗਿਆ, ਹੁਣ ਨਿਕਲੀਏ ਆਪਾਂ। ਆ ਇੱਥੇ ਰੁਕੇ ਹੋਏ ਸੀ ਆਪਾਂ ਆ ਬਾਈਆਂ ਕੋਲ, ਇੱਥੇ ਮਾੜੀ ਜਿਹੀ ਰੈਸਟ ਕਰੀ ਸੀ ਅੰਦਰ। ਤੇ ਇਹ ਰੋਡ ਬਣਾਉਂਦੇ ਆ ਬਾਈ, ਜੰਮੂ ਦੇ ਸੀਗੇ। ਚਲੋ ਹੁਣ ਨਿਕਲੀਏ। ਟੂਰਿਸਟ ਤੇ ਟਰੈਵਲਿੰਗ 'ਚ ਇਹ ਫਰਕ ਆ, ਟੂਰਿਸਟ ਇਹੋ ਜਿਹੀਆਂ ਜਗ੍ਹਾ ਤੇ ਕਦੇ ਨਹੀਂ ਰੁਕਦੇ, ਸਾਡੇ ਵਰਗਿਆਂ ਨੂੰ ਚਾਹੇ ਰਾਤ ਰੁਕਾ ਲਓ। ਆ ਲਓ ਪਿਆਰਿਓ, ਕੋਟੀ ਰੇਲਵੇ ਸਟੇਸ਼ਨ। ਰੇਲਵੇ ਸਟੇਸ਼ਨ ਦਾ ਵੀ ਰਾਹ ਇਦਾਂ, ਇੱਥੇ ਪੌੜੀਆਂ ਚੜ੍ਹ ਕੇ, ਜਿਹੜੀ ਉਹ ਨਹੀਂ ਚੱਲਦੀ ਕਾਲਕਾ ਸ਼ਿਮਲਾ ਟ੍ਰੇਨ, ਉਹਦਾ ਇਹ ਐ ਪੌੜੀਆਂ ਚੜ੍ਹ ਕੇ ਉਹ ਆ ਉੱਪਰ ਸਟੇਸ਼ਨ। ਲਓ ਪਿਆਰਿਓ, ਥੋੜਾ ਜਿਹਾ ਤੁਰੇ ਥੋੜ੍ਹਾ ਜਿਹਾ ਤੁਰਨ ਤੋਂ ਬਾਅਦ ਦੋ ਕੁ ਮੋੜ ਕੱਟੇ, ਫੇਰ ਮੀਂਹ ਸ਼ੁਰੂ ਹੋ ਗਿਆ। ਮੀਂਹ ਨਹੀਂ ਅੱਜ ਖਹਿੜਾ ਛੱਡਦਾ। ਚੱਲ ਵਧੀਆ, ਇਹ ਵੀ ਐਡਵੈਂਚਰ ਜਿਹਾ ਦੇਖ ਲਿਆ ਆਪਾਂ। ਮੀਂਹ ਕਰਕੇ ਆਪਾਂ ਨੂੰ ਕੱਪੜੇ ਲੀੜੇ ਸੰਭਾਲਣੇ ਆ ਗਏ, ਕਿਵੇਂ ਮੀਂਹ ਤੋਂ ਬਚਾਉਣੇ ਆ, ਵਾਟਰਪਰੂਫ ਕਰਨੇ ਆ। ਆਹ ਦੁਕਾਨਾਂ ਜਿਹੀਆਂ ਬਣੀਆਂ ਹੋਈਆਂ ਉਰੇ। ਆਹ ਸੌਦਾ ਜਿਹਾ ਵੀ ਹੈਗਾ ਇੱਕ, ਉਹਦਾ ਪਰ ਆਪਣੇ ਵੱਸੋਂ ਬਾਹਰ ਆ, ਮਹਿੰਗਾ ਸੌਦਾ ਹੋਣਾ, ਪਰ ਫੇਰ ਵੀ ਪੁੱਛ ਲੈਂਦੇ ਆ, ਪੁੱਛਣ ਦੀ ਕੀ ਹਰਜ ਆ ਵੀ ਉਹ ਸਾਹਮਣੇ ਭੁੰਜੇ ਪੈ ਜਾਈਏ। ਉਹਨਾਂ ਨੇ ਕਿਹਾ ਪੈ ਜਾਓ ਤਾਂ ਪੈ ਜਾਂਗੇ। ਆਹ ਬਾਈ ਮਿਲੇ ਆਪਾਂ ਨੂੰ। ਆਹ ਦੇਖੋ, ਆਹ ਬਾਈ ਕਹਿੰਦਾ ਮੇਰੇ ਨਾਲ, ਮਤਲਬ ਇੰਨਾ ਇੱਥੇ ਤੁਸੀਂ ਦੇਖੋ, ਮਤਲਬ ਪਿਆਰ ਵਾਲਾ ਮਾਹੌਲ ਆ। ਆਹ ਬਾਈ ਨੇ ਮੈਨੂੰ ਜਗ੍ਹਾ ਦੱਸੀ, ਆਹ ਦੇਖੋ, ਆਹ ਖੜਾ ਬਾਈ, ਉਹ ਉੱਥੇ ਜਗ੍ਹਾ ਦੱਸੀ ਆ ਪਿੱਛੇ, ਉੱਥੇ ਬਾਈ ਕਹਿੰਦਾ ਰਹਿ ਪਾ। ਆਹ ਬਾਈ ਕਹਿੰਦਾ ਮੇਰੇ ਨਾਲ ਚੱਲ ਅਗਰ ਤੈਨੂੰ ਕੋਈ ਦਿੱਕਤ ਆ ਗਈ। ਮਤਲਬ ਯਾਰ ਵਧੀਆ ਪਿਆਰ ਵਾਲਾ ਕੰਮ ਆ। ਐਵੇਂ ਇੱਥੇ ਪੰਜਾਬ 'ਚ ਕਰੀ ਜਾਂਦੇ ਰਹਿੰਦੇ ਨੇ ਐਂ ਆ ਫਲਾਨਾ ਢੀਂਕਾ, ਹਿਮਾਚਲ 'ਚ ਇਹੀ ਜਿਹੀ ਤਾਂ ਕੋਈ ਦਿੱਕਤ ਨਹੀਂ ਆਉਂਦੀ। ਬਸ ਤੁਸੀਂ ਘਰੋਂ ਤੁਰ ਪਓ, ਉਦੋਂ ਬਾਅਦ ਤੁਹਾਡੇ ਆਪ ਹੀ ਹੱਲ ਹੋਈ ਜਾਣੇ ਨੇ, ਆਪ ਹੀ ਹੱਲ ਹੋਈ ਜਾਣੇ। ਅੱਜ ਮੈਨੂੰ ਰਾਹ 'ਚ ਐਂ ਸੀ ਵੀ ਕਿੱਥੇ ਰੁਕਣਾ, ਕੀ ਰੁਕਣਾ। ਆਹ ਦੇਖੋ ਹੁਣ ਆਪ ਹੀ ਹੱਲ ਹੋ ਗਿਆ ਰੁਕਣ ਦਾ। ਆਹ ਲਓ ਪਿਆਰਿਓ, ਦੇਖੋ ਬੱਦਲ, ਬੱਦਲਾਂ ਨੇ ਆਸਮਾਨ ਇੱਕ ਕਰਤਾ, ਪਤਾ ਨਹੀਂ ਲੱਗਦਾ। ਦੇਖ ਲਓ ਆਸਮਾਨ ਤੇ ਬੱਦਲ ਜੁੜ ਗਏ ਪੂਰੇ। ਆਹ ਦੇਖੋ ਬਰਸਾਤਾਂ ਤੋਂ ਬਾਅਦ ਇਹ ਮਾਹੌਲ ਹੋ ਜਾਂਦਾ, ਇਹ ਮਾਹੌਲ ਹੋ ਜਾਂਦਾ ਬਰਸਾਤਾਂ ਤੋਂ ਬਾਅਦ।
भगवान स्वयं मिल रहे हैं समझ लो घूम घूम के।
ਉਹ ਉੱਥੇ ਬਾਈ ਦਾ ਘਰ ਆ ਜਿਹੜਾ ਬਾਈ ਆਪਾਂ ਨੂੰ ਕਹਿੰਦਾ ਸੀ ਚਲੋ ਨਾਲ, ਥੱਲੇ ਜਾ ਕੇ ਆ, ਬਹੁਤ ਥੱਲੇ ਜਾ ਕੇ ਐਂ ਘੁੰਮ ਕੇ ਉੱਪਰ ਦੀ। ਆਪਾਂ ਹੁਣ ਉਰੇ ਖੜੇ ਆ ਚੱਕੀ ਮੋੜ, ਜਿੱਥੇ ਉਹ ਬਰਸਾਤ ਆ ਗਈ ਸੀ ਆਪਾਂ ਨੂੰ। ਉਹ ਆਪਣਾ ਸਾਈਕਲ ਖੜਾ ਗਾ ਉਹ ਬੋਹੜ ਦੇ ਥੱਲੇ। ਉੱਦਾਂ ਆਪਾਂ ਉਰੇ ਵੀ ਸੌਂ ਸਕਦੇ ਹਾਂ, ਬਾਈ ਨੇ ਦਿਖਾਤੀ ਆ ਜਿਹੜੀ ਬਿਲਡਿੰਗ ਆ ਉਹਦੇ ਥੱਲੇ ਦੁਕਾਨਾਂ ਤੇ ਉਰੇ ਵੀ ਸੌਂ ਸਕਦੇ ਆ। ਤੇ ਆਹ ਬਾਈ ਕਹਿੰਦਾ ਇਹ ਮਾਲੀ ਆ ਬਾਈ, ਤੇ ਇਹ ਕਹਿੰਦਾ ਮੇਰਾ ਥੱਲੇ ਘਰ ਆ, ਕਹਿੰਦਾ ਤੁਸੀਂ ਉੱਥੇ ਵੀ ਸੌਂ ਸਕਦੇ ਹੋਗੇ। ਚਲੋ ਜੀ ਦੇਖੋ ਨਜ਼ਾਰੇ, ਵਾਹ। ਉਹ ਚਿੱਟੀ ਜਿਹੀ ਬਿਲਡਿੰਗ ਜਿਹੜੀ ਦੇਖ ਰਹੇ ਹੋ ਬਾਈ, ਉਹ ਸਕੂਲ ਆ, ਪ੍ਰਾਈਵੇਟ ਸਕੂਲ।
उसके सामने मंदिर है नीचे को।
ਹਾਂ, ਮੰਦਰ ਨੀਚੇ ਆ ਗਿਆ। ਹਾਂ ਬਿਲਕੁਲ ਨੀਚੇ। ਬਹੁਤ ਹੈਗੀ ਤਾਂ ਬਹੁਤ ਵਧੀਆ ਲੋਕੇਸ਼ਨ ਆ। ਆਹ ਦੇਖੋ ਬਸ ਬਰਸਾਤਾਂ ਦੇ ਵਿੱਚ ਇਹ ਨਜ਼ਾਰਾ, ਬਰਸਾਤਾਂ ਦੇ ਮੌਸਮ ਵਿੱਚ ਜਦੋਂ ਆਪਾਂ ਘੁੰਮਣ ਆਉਂਦੇ ਆ, ਆਹ ਨਜ਼ਾਰਾ ਗਾ। ਇਹ ਨਜ਼ਾਰਾ ਉੱਦਾਂ ਨਹੀਂ ਦਿਖਦਾ, ਬਰਸਾਤਾਂ 'ਚ ਹੀ ਦਿਖਦਾ ਇਹ। ਦੇਖੋ ਕਿਆ ਨਜ਼ਾਰਾ ਹੋ ਗਿਆ।
इसके ऊपर भी घर बने हैं, जो ये बादल दिख रहा है छुपे हैं, जो उसके ऊपर भी घर है।
ਹਾਂ ਉੱਪਰ, ਹਾਂ ਬਾਦਲਾਂ ਦੇ ਪਿੱਛੇ, ਬਾਦਲੋਂ ਕੇ ਪਿੱਛੇ।
हाँ, वहाँ पे भी घर है।
ਹਾਂ ਆਹ ਲੋ ਪਿਆਰਿਓ, ਆਹ ਗੁਰੂ ਘਰ ਆ ਉੱਤੇ ਚਿੱਟਾ ਜਿਹਾ ਦਿਖਦਾ ਛੋਟਾ ਜਿਹਾ ਆਹ। ਪਰ ਇੱਥੇ ਜਾਣ ਨੂੰ ਜੇ ਸਾਈਕਲ ਤੇ ਵੀ ਜਾਣਾ ਤਾਂ ਘੱਟੋ ਘੱਟ ਨਹੀਂ 3 ਘੰਟੇ, 3, 3, 3.5 ਗੱਡੀ ਤੇ ਲੱਗ ਜੂ ਇੱਥੇ ਪੌਣਾ ਘੰਟਾ। ਆਹ ਲੋ ਪਿਆਰਿਓ, ਹਲੇ ਵੀ ਹਟਿਆ ਨਹੀਂ ਮੀਂਹ, ਉਵੇਂ ਹੀ ਪਈ ਜਾਂਦਾ। ਉੱਥੇ ਹੀ ਖੜੇ ਆ ਆਪਾਂ ਆਹੀ ਚੱਕੀ ਮੋੜ ਤੇ। ਵਾਹ, ਇੱਥੇ ਹੀ ਟਿਕਾਣੇ ਲਾਉਣੇ ਆ ਅੱਜ। ਜਦੋਂ ਆ ਮਾਰਕੀਟਾਂ ਬੰਦ ਹੋ ਗਈਆਂ ਸਾਰੀਆਂ, ਉਦੋਂ ਫਿਰ ਆਪਾਂ ਟਿਕਾਣਾ ਲਾ ਲੈਣਾ ਆਪਦਾ, ਟੈਂਟ ਟੁੰਟ ਗੱਡ ਲੈਣਾ ਗਾ। ਹਾਂ ਸੰਗਤੋ, ਆ ਬੈਠੇ ਆ, ਇਹ ਪੈਂਚਰ ਵਾਲਾ ਅੱਡਾ ਬਾਈ ਦਾ। ਆਹ ਦੇਖੋ ਟਿਊਬਾਂ ਪਈਆਂ, ਆਹ ਦੇਖੋ ਇਹ ਬਾਈ ਨੇ ਆਪਣੀ ਵਧੀਆ ਲਿਹਾਜ਼ ਹੀ ਪੈ ਗਈ। ਹੁਣ ਇਹ ਦੁਕਾਨਾਂ ਦਕੂਨਾਂ ਜਿਹੜੀਆਂ ਇੱਥੋਂ ਜਦੋਂ ਬੰਦ ਹੋ ਗਈਆਂ, ਆਪਾਂ ਇੱਥੇ ਟੈਂਟ ਲਾ ਲੈਣਾ ਫਿਰ। ਹਾਲੇ ਤਾਂ ਸੱਜ ਰਹੀ ਆ, ਹਾਲੇ ਤਾਂ 6 6:30 ਹੋਏ ਨੇ। ਤੇ ਇਹ ਬਾਈ ਕਹਿੰਦਾ ਮੇਰਾ 2:30 3 ਵਜੇ ਤੱਕ ਕੰਮ ਚੱਲਦਾ ਰਹਿੰਦਾ ਪੈਂਚਰਾਂ ਦਾ। ਆਹ ਦੇਖੋ ਆਹ ਰੋਡ ਤੇ। ਚਲੋ ਜੀ, ਵਧੀਆ ਟਿਕਾਣਾ ਮਿਲ ਗਿਆ ਅੱਜ। ਅੱਜ ਮੀਂਹ ਨੇ ਥੋੜਾ ਜਿਹਾ ਪਰੇਸ਼ਾਨ ਕਰਿਆ, ਨਹੀਂ ਤਾਂ ਆਪਾਂ ਹੋਰ ਅੱਗੇ ਚਲੇ ਜਾਣਾ ਸੀ ਜੇ ਮੀਂਹ ਨਾ ਪਰੇਸ਼ਾਨ ਕਰਦਾ। ਹੁਣ ਕੱਲ੍ਹ ਨੂੰ ਦਾ ਦੇਖਦੇ ਆ ਕੀ ਹਿਸਾਬ ਕਿਤਾਬ ਆ। ਲਓ ਪਿਆਰਿਓ, ਇੱਥੇ ਆਪਾਂ ਬੈਠੇ ਜੀ ਤਕਰੀਬਨ 5 ਕੁ ਵਜੇ ਦੇ ਆ ਕੇ, ਹੁਣ 8 ਵੱਜਣ ਵਾਲੇ ਆ। ਇੱਥੇ ਬੈਠੇ ਬੈਠਿਆਂ ਨੂੰ ਆ ਇੱਥੇ ਬਾਈ ਦੇ ਟਾਇਰਾਂ ਵਾਲੇ ਖੋਖੇ 'ਚ ਇੱਥੇ ਹੀ ਸੌਣਾ ਜੀ ਆਪਾਂ। ਉਹ ਜਿਹੜੀਆਂ ਪਿੱਛੇ ਦੁਕਾਨਾਂ ਨੇ ਉੱਥੇ ਹੀ ਲੇਟਣਾ ਜੀ। ਇੱਥੇ ਬਾਈ ਆ ਗਿਆ ਇੱਕ, ਆਹ ਉੱਪਰ ਬੋਰਡ ਲੱਗਿਆ ਹੋਇਆ ਦੇਖੋ, ਮੈਂ ਮੋਗਲੀ ਮਹਿੰਗਾ ਜਿਹਾ ਹੋਟਲ ਆ। ਤੇ ਬਾਈ ਕਹਿੰਦਾ ਤੁਸੀਂ ਥੱਲੇ ਹੋਟਲ 'ਚ ਆ ਜਾਓ, ਕਹਿੰਦਾ ਮੈਂ ਤੁਹਾਨੂੰ ਥੱਲੇੋਂ ਦੇਖਿਆ ਸੀ, ਤੁਸੀਂ ਸਾਈਕਲ ਤੇ ਆਉਂਦੇ ਸੀ ਥੱਲੇ ਪਰਮਾਣੂ ਸ਼ਹਿਰ 'ਚ। ਮੈਂ ਕਿਹਾ ਬਾਈ ਸਾਡੇ ਕੋਲ ਤਾਂ ਪੈਸੇ, ਇੰਨੇ ਪੈਸੇ ਮੈਂ ਖਰਚ ਨਹੀਂ ਸਕਦਾ। ਕਹਿੰਦਾ ਬਾਈ ਪੈਸੇ ਪੂਸੇ ਨਹੀਂ ਤੁਹਾਡੇ ਤੋਂ ਲੈਣੇ, ਕਹਿੰਦਾ ਇੱਦਾਂ ਹੀ ਆ ਜਾਓ। ਤੇ ਉਹ ਬਾਈ ਦਾ ਇੱਕ ਅੱਗੇ ਵੀ ਹੋਟਲ ਸੀਗਾ ਪੰਜਾਬੀ ਰਸੋਈ, ਉਹ ਦੂਰ ਆ ਇੱਥੋਂ 8 7-8 ਕਿਲੋਮੀਟਰ, ਪਰ ਆਹ ਥੱਲੇ ਕਿਲੋਮੀਟਰ ਥੱਲੇ ਜਾ ਕੇ ਆ। ਇੱਥੇ ਹੁਣ ਚੱਲਦੇ ਆ ਆਪਾਂ। ਚਲੋ ਜੀ, ਐਦਾਂ ਰੱਬ ਦਿੰਦਾ ਨਜ਼ਾਰੇ। ਸੋਚਿਆ ਸੀ ਇੰਨੇ ਮਹਿੰਗੇ ਹੋਟਲ 'ਚ ਰਵਾਂਗੇ, ਉਹ ਵੀ ਫ੍ਰੀ 'ਚ। ਥੋੜੇ ਜਿਹੇ ਚਿਰ ਪਹਿਲਾਂ ਮੈਂ ਬਾਈ ਨੂੰ ਪੁੱਛਦਾ ਸੀ, ਮੈਂ ਕਿਹਾ ਬਾਈ ਆਹ ਕੀ ਹੋਟਲ ਆ, ਦੇਖੋ ਐਂ ਬੋਰਡ ਲੱਗਿਆ ਹੋਇਆ। ਬਾਈ ਕਹਿੰਦਾ ਸੀ ਇਹ ਹੋਟਲ ਆ ਥੱਲੇ ਮੋਗਲੀ। ਤੇ ਥੋੜੇ ਚਿਰ ਬਾਅਦ ਪ੍ਰਮਾਤਮਾ ਨੇ ਆਪਾਂ ਨੂੰ ਨਜ਼ਾਰਾ ਲਿਆਤਾ, ਦੇਖ ਉਹੀ ਹੋਟਲ 'ਚ ਰਹਿਣ ਦਾ ਮੌਕਾ। ਚਲੋ ਜੀ ਸੰਗਤੋ, ਚੱਲਦੇ ਹਾਂ ਹੁਣ ਆਪਾਂ ਹੌਲੀ ਹੌਲੀ।